ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੰਜ ਦਿਨਾਂ ਤੂਫਾਨੀ ਦੌਰਾ ਅੱਜ ਤੋਂ ਸ਼ੁਰੂ ਹੋ ਗਿਆ। ਮੋਦੀ ਦੌਰੇ ਦੇ ਦੌਰਾਨ ਅਫਗਾਨਿਸਤਾਨ, ਸਵਿਟਜ਼ਰਲੈਂਡ, ਕਤਰ, ਅਮਰੀਕਾ ਤੇ ਮੈਕਸੀਕੋ ਘੁੰਮਣਗੇ। ਇਸ ਦੌਰਾਨ ਉਹ ਇਹਨਾਂ ਦੇਸ਼ਾਂ ਦੇ ਚੋਟੀ ਦੇ ਨੇਤਾਵਾਂ ਨਾਲ ਮੁਲਾਕਾਤਾਂ ਕਰਨਗੇ। ਪੁਲਿਸ ਅਤੇ ਜਵਾਹਰ ਬਾਗ 'ਚ ਸਰਕਾਰੀ ਜ਼ਮੀਨ ਤੇ ਨਾਜਾਇਜ਼ ਕਬਜ਼ਾ ਜਮਾਈ ਬੈਠੇ ਲੋਕਾਂ ਵਿਚਾਲੇ ਹੋਈ ਝੜਪ ਵਿੱਚ ਤਿੰਨ ਸੌ ਵੀਹ ਤੋਂ ਵੱਧ ਲੋਕ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਇਸ ਝੜਪ ਦੌਰਾਨ ਇੱਕ ਪੁਲਿਸ ਸੁਪਰਡੈਂਟ ਅਤੇ ਇੱਕ ਥਾਣਾ ਇੰਚਾਰਜ ਸਮੇਤ ਚੌਵੀ ਲੋਕ ਮਾਰੇ ਗਏ। ਕੇਂਦਰ ਸਰਕਾਰ ਨੇ ਉੱਤਰ ਪ੍ਰਦੇਸ਼ ਸਰਕਾਰ ਤੋਂ ਘਟਨਾ ਬਾਰੇ ਰਿਪੋਰਟ ਮੰਗੀ ਹੈ ਅਤੇ ਕੇਂਦਰੀ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੇ ਸੀਐਮ ਯਾਦਵ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੂੰ ਸਾਰੀ ਜ਼ਰੂਰੀ ਮਦਦ ਮੁਹੱਈਆ ਕਰਵਾਉਣ ਦਾ ਭਰੋਸਾ ਦਿੱਤਾ। ਮਥੁਰਾ ਹਿੰਸਾ 'ਚ ਸ਼ਹੀਦ ਹੋਏ ਐਸਓ ਸੰਤੋਸ਼ ਯਾਦਵ ਨੂੰ ਉਹਨਾਂ ਦੇ ਬੇਟੇ ਨਿਖਿਲ ਅਤੇ ਉਸਦੇ ਭਰਾ ਨੇ ਮੁੱਖ ਅਗਨੀ ਦਿੱਤੀ। ਪੰਜਵੀਂ ਜਮਾਤ 'ਚ ਪੜ੍ਹਨ ਵਾਲੇ ਨਿਖਿਲ ਨੇ ਅਖਿਲੇਸ਼ ਯਾਦਵ ਤੋਂ ਪਿਤਾ ਦੇ ਅੰਤਿਮ ਸੰਸਕਾਰ 'ਚ ਆਉਣ ਦੀ ਮੰਗ ਕੀਤੀ ਸੀ, ਪਰ ਇਹ ਮੰਗ ਪੂਰੀ ਨਾ ਹੋਣ ਤੇ ਨਾਰਾਜ਼ਗੀ ਦੇ ਵਿੱਚ ਹੀ ਉਸਨੇ ਆਪਣੇ ਪਿਤਾ ਦਾ ਅੰਤਿਮ ਸੰਸਕਾਰ ਕੀਤਾ। ਦੱਸਿਆ ਜਾ ਰਿਹਾ ਕਿ ਚੌਵੀ ਲੋਕਾਂ ਦੀ ਮੌਤ ਦਾ ਆਰੋਪੀ ਪ੍ਰਦਰਸ਼ਨਕਾਰੀ ਦਾ ਨੇਤਾ ਰਾਮ ਵ੍ਰਿਕਸ਼ ਯਾਦਵ ਮਾਰਿਆ ਗਿਆ। ਸੂਤਰਾਂ ਦਾ ਕਹਿਣਾ ਹੈ ਕਿ ਯੂਪੀ ਪੁਲਿਸ ਇਸ ਦਾ ਐਲਾਨ ਵੀ ਕਰ ਸਕਦੀ ਹੈ। ਪੁਲਿਸ ਦੀ ਜਵਾਬੀ ਕਾਰਵਾਈ ਵਿੱਚ ਮਾਰੇ ਗਏ ਪ੍ਰਦਰਸ਼ਨਕਾਰੀਆਂ ਦੀ ਸ਼ਨਾਖਤ ਦੀ ਕਵਾਇਦ ਚੱਲ ਰਹੀ ਹੈ, ਜਦਕਿ ਲਾਸ਼ਾਂ ਨੂੰ ਲੈਣ ਲਈ ਕੋਈ ਨਹੀਂ ਪਹੁੰਚਿਆ। ਮਥੁਰਾ ਕਾਂਡ 'ਚ ਅਖਿਲੇਸ਼ ਯਾਦਵ ਦੀ ਚਾਰੇ ਪਾਸੇ ਹੋ ਰਹੀ ਆਲੋਚਨਾ ਦੇ ਬਾਅਦ ਸੀਨੀਅਰ ਸਪਾ ਨੇਤਾ ਸ਼ਿਵਪਾਲ ਸਿੰਘ ਯਾਦਵ ਨੇ ਮਥੁਰਾ ਕਾਂਡ ਦੀ ਸੀਬੀਆਈ ਜਾਂਚ ਤੋਂ ਇਨਕਾਰ ਕਰਦੇ ਹੋਏ ਕਿਹਾ ਕਿ ਸਪਾ ਸਰਕਾਰ ਆਪਣੇ ਪੱਧਰ ਤੇ ਜਾਂਚ ਕਰਨ ਵਿੱਚ ਸਮਰੱਥ ਹੈ। ਇਸ ਤੋਂ ਪਹਿਲਾਂ ਵਿਰੋਧੀ ਪਾਰਟੀਆਂ ਵੱਲੋਂ ਮਾਮਲੇ ਦੀ ਸੀਬੀਆਈ ਜਾਂਚ ਦੀ ਮੰਗ ਕੀਤੀ ਗਈ ਸੀ। ਉੱਤਰ ਪ੍ਰਦੇਸ਼ ਦੇ ਰਾਮਪੁਰ 'ਚ ਥਾਣਾਗੰਜ ਇਲਾਕੇ 'ਚ ਬੱਚਿਆਂ ਦਰਮਿਆਨ ਸੌ ਰੁਪਏ ਦਾ ਝਗੜਾ ਵੱਡਿਆਂ ਤੱਕ ਪੁੱਜ ਗਿਆ, ਜਿਸ ਕਾਰਨ ਇੱਕ ਘਰ ਵਿੱਚ ਅੱਗ ਲਗਾ ਦਿੱਤੀ ਗਈ ਅਤੇ ਕੁੱਟਮਾਰ ਕੀਤੀ ਗਈ। ਪੁਲਿਸ ਨੇ ਹਮਲੇ ਦੇ ਦੋਸ਼ ਵਿੱਚ ਆਰਐਸਐਸ ਦੇ ਨਗਰ ਕਾਰਜਵਾਹਕ ਸੁੰਦਰ ਲਾਲ ਸਿੰਘਾਨੀਆ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਮੁਤਾਬਕ ਆਰਐਸਐਸ ਨੇਤਾ ਨੇ ਅਨਵਰ ਸਲਮਾਨੀ ਦੇ ਘਰ ਦੇ ਬਾਹਰੋਂ ਖੜ੍ਹੀ ਮੋਟਰਸਾਈਕਲ ਨੂੰ ਅੱਗ ਲਗਾ ਦਿੱਤੀ ਅਤੇ ਪੀੜਤ ਪਰਿਵਾਰ ਦਾ ਦੋਸ਼ ਹੈ ਕਿ ਹਮਲਾਵਰ ਬੋਤਲਾਂ 'ਚ ਪੈਟਰੋਲ ਲੈ ਕੇ ਆਏ ਸਨ ਅਤੇ ਉਹਨਾਂ ਦੇ ਘਰ ਦੇ ਅੰਦਰ ਆ ਕੇ ਔਰਤਾਂ ਤੇ ਬੱਚਿਆਂ ਨਾਲ ਕੁੱਟਮਾਰ ਕੀਤੀ ਗਈ, ਜਦਕਿ ਆਰਐਸਐਸ ਦਾ ਕਹਿਣਾ ਹੈ ਕਿ ਉਹਨਾਂ ਦੇ ਨੇਤਾ ਨੂੰ ਪੁਲਿਸ ਝੂਠੇ ਦੋਸ਼ਾਂ ਵਿੱਚ ਫਸਾ ਰਹੀ ਹੈ। ਜੰਮੂ ਕਸ਼ਮੀਰ ਦੇ ਅਨੰਤਨਾਗ ਦੇ ਬਿਜਬੇਹਰਾ ਵਿੱਚ ਸ਼੍ਰੀਨਗਰ ਜੰਮੂ ਕਸ਼ਮੀਰ ਨੈਸ਼ਨਲ ਹਾਈਵੇ ਤੇ ਅੱਤਵਾਦੀਆਂ ਨੇ ਬੀਐਸਐਫ ਦੇ ਕਾਫਲੇ ਤੇ ਹਮਲਾ ਕੀਤਾ। ਇਸ ਹਮਲੇ 'ਚ ਫੌਜ ਦੇ ਤਿੰਨ ਜਵਾਨ ਸ਼ਹੀਦ ਹੋ ਗਏ ਅਤੇ ਸੱਤ ਹੋਰ ਜ਼ਖਮੀ ਹੋ ਗਏ। ਅੱਤਵਾਦੀਆਂ ਵੱਲੋਂ ਗਸ਼ਤੀ ਦਲ ਤੇ ਘਾਤ ਲਾ ਕੇ ਹਮਲਾ ਕੀਤਾ ਗਿਆ। ਇਸ ਹਮਲੇ ਦੀ ਜ਼ਿੰਮੇਵਾਰੀ ਹਿਜ਼ਬੁਲ ਮੁਜਾਹਿਦੀਨ ਨੇ ਲਈ ਹੈ। ਇੱਥੋਂ ਦੇ ਮੁੱਖ ਮੰਤਰੀ ਮਹਿਬੂਬਾ ਮੁਫਤੀ ਨੇ ਕਸ਼ਮੀਰ 'ਚ ਬੀਐਸਐਫ ਜਵਾਨਾਂ ਤੇ ਹੋਏ ਹਮਲੇ ਦੇ ਤੁਰੰਤ ਬਾਅਦ ਪਾਕਿਸਤਾਨ ਤੇ ਸਖਤ ਪ੍ਰਤੀਕਿਰਿਆ ਜ਼ਾਹਰ ਕੀਤੀ ਹੈ। ਮਹਿਬੂਬਾ ਨੇ ਪਾਕਿਸਤਾਨ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਕਸ਼ਮੀਰ ਨਾਲ ਤੁਹਾਡਾ ਕਿਸ ਤਰ੍ਹਾਂ ਦਾ ਪਿਆਰ ਹੈ ਕਿ ਤੁਸੀਂ ਸੁਰੱਖਿਆ ਫੋਰਸਾਂ ਤੇ ਹਮਲਾ ਕਰਦੇ ਹੋ। ਬੀਐਸਐਫ ਦੇ ਕਾਫਲੇ ਤੋਂ ਹੋਏ ਅੱਤਵਾਦੀ ਹਮਲੇ ਦੇ ਵਿੱਚ ਛੱਤੀਸਗੜ੍ਹ ਦੇ ਕੁਝ ਨੇਤਾ ਅਤੇ ਮੰਤਰੀ ਬਾਲ-ਬਾਲ ਬਚ ਗਏ। ਪਹਿਲਗਾਮ ਰੋਡ ਤੇ ਅੱਤਵਾਦੀਆਂ ਵੱਲੋਂ ਸਿੱਟਿਆ ਗਿਆ ਗ੍ਰਨੇਡ ਮੰਤਰੀਆਂ ਦੇ ਵਾਹਨ ਦੇ ਅੱਗੇ ਚੱਲ ਰਹੀ ਬੀਐਸਐਫ ਜਵਾਨਾਂ ਦੀ ਬੱਸ ਤੇ ਉੱਤੇ ਆ ਕੇ ਡਿੱਗਿਆ। ਹਮਲੇ ਦੇ ਵੇਲੇ ਉੱਚ ਸਿੱਖਿਆ ਮੰਤਰੀ ਪ੍ਰੇਮ ਪ੍ਰਕਾਸ਼ ਪਾਂਡੇ, ਪੂਰਵ ਮੰਤਰੀ ਰੇਮ ਹੇਮਚੰਦ ਯਾਦਵ ਅਤੇ ਹਜ ਕਮੇਟੀ ਦੇ ਸਾਬਕਾ ਪ੍ਰਧਾਨ ਡਾਕਟਰ ਸਲੀਮ ਰਾਜ ਦੀ ਗੱਡੀ ਘਟਨਾ ਸਥਲ ਤੋਂ ਮਹਿਜ਼ ਕੁਝ ਹੀ ਦੂਰੀ ਤੇ ਸੀ।